ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ 'ਚ ਵਸ ਗਈ ਹੈ, ਤਾਂ ਡੈਮੋਗ੍ਰਾਫੀ ਬਦਲ ਜਾਣੀ ਹੈ ਪੰਜਾਬ ਦੀ। ਤਾਂ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਅਸੀਂ ਕਹਿੰਦੇ ਜਿਹੜਾ ਮਰਜ਼ੀ ਆਵੇ, ਜੀ ਸਦਕੇ ਆਵੇ, ਕੰਮ ਕਰੇ ਪੰਜਾਬ 'ਚ, ਕੋਈ ਮਨਾਹੀ ਨਹੀਂ, ਪਰ ਉਹਨੂੰ ਵੋਟ ਬਣਾਉਣ ਲਈ ਜਿਹੜੀਆਂ ਸ਼ਰਤਾਂ ਦੂਜੇ ਸੂਬਿਆਂ 'ਚ, ਉਹ ਪੰਜਾਬ 'ਚ ਕਾਨੂੰਨ ਬਣਨਾ ਚਾਹੀਦਾ। ਜਿਹੜੀ ਨੌਕਰੀ ਲਈ ਉਹ ਅਪਲਾਈ ਕਰਦਾ, ਜਿਹੜੇ ਦੂਜੇ ਸੂਬਿਆਂ ਦੀਆਂ ਸ਼ਰਤਾਂ ਨੇ, ਉਹ ਪੰਜਾਬ 'ਚ ਵੀ ਲਾਗੂ ਹੋਣੀਆਂ ਚਾਹੀਦੀਆਂ, ਇਹਦੇ ਲਈ ਕਾਨੂੰਨ ਬਣਨਾ ਚਾਹੀਦਾ। ਅਸੀਂ ਪਿੱਛੇ ਜਿਹੇ ਇਹ ਪ੍ਰੈਸ ਕਾਨਫਰੰਸ ਕਰਕੇ ਵੀ ਆਪਣਾ ਪੂਰਾ ਏਜੰਡਾ ਰੱਖਿਆ ਸੀਗਾ ਲੋਕਾਂ ਦੇ ਅੱਗੇ ਤੇ ਸਰਕਾਰਾਂ ਦੇ ਅੱਗੇ। ਦੂਜੀ ਗੱਲ ਆ ਜਾਂਦੀ ਆ ਪਾਣੀਆਂ ਦੀ ਗੱਲ। ਲੁਧਿਆਣੇ ਅਸੀਂ ਇਕੱਠ ਰੱਖਿਆ 3 ਦਸੰਬਰ ਨੂੰ, ਸਾਰਾ ਲੁਧਿਆਣਾ ਸੀਲ ਕਰਤਾ ਪੁਲਿਸ ਦੇ ਨਾਲ, ਲੋਕ ਨਹੀਂ ਆਉਣ ਦਿੱਤੇ, ਸਾਨੂੰ ਫੜ ਲਿਆ ਗਿਆ। ਪਾਣੀਆਂ 'ਚ ਜ਼ਹਿਰਾਂ ਪਿਛਲੇ 40 ਸਾਲ ਤੋਂ ਪੈ ਰਹੀਆਂ। ਸਾਨੂੰ ਤਾਂ ਲੱਗਦਾ ਸੀ ਵੀ ਲੁਧਿਆਣੇ ਤੋਂ ਹੀ ਪੈਂਦੀਆਂ ਨੇ, ਵੀ ਲੁਧਿਆਣੇ ਦੀ ਡਾਈਂਗ ਇੰਡਸਟਰੀ ਉਹੀ ਜ਼ਹਿਰ ਪਾਉਂਦੀ ਹੈ। ਤੁਹਾਡੇ ਹਿਮਾਚਲ ਤੋਂ ਸ਼ੁਰੂ ਹੋ ਜਾਂਦਾ, ਊਨਾ, ਬੱਦੀ ਆ, ਨਾਲਾਗੜ੍ਹ ਆ, ਟਾਹਲੀਆਣਾ, ਇਹਨਾਂ ਪਿੰਡਾਂ ਚੋਂ ਜਿੰਨੀਆਂ ਹਿਮਾਚਲ ਦੀਆਂ ਫੈਕਟਰੀਆਂ, ਸਾਰਾ ਕੈਮੀਕਲ ਸਤਲੁਜ 'ਚ ਪਾਉਂਦੇ ਆ। ਅਸੀਂ ਭਨਾਮ ਪਿੰਡ ਗਏ, ਭਨਾਮ ਪਿੰਡ ਦੇ ਵਿੱਚ ਉਹ ਕਹਿੰਦੇ ਬਾਈ ਕੋਲ ਦੀ ਦਰਿਆ ਵਗਦਾ ਹੈ। ਉਹ ਕਹਿੰਦੇ ਜੇ 2 ਦਿਨ ਅਸੀਂ ਪਾਣੀ 'ਚ ਹੱਥ ਧੋ ਲਏ ਨਾ 2 ਦਿਨ, ਤੇ ਹੱਥਾਂ ਦੇ ਉੱਤੇ ਛਾਲੇ ਹੋ ਗਏ ਤੇ ਖੁਰਕ ਪੈ ਜਾਂਦੀ ਹੈ। ਇੱਥੋਂ ਇੰਨਾ ਕੈਮੀਕਲ ਪੈਣਾ। ਤੁਹਾਡੇ PSL ਹੈਗੀ ਜਿਹੜੀ ਇੰਡਸਟਰੀ ਹੈ, NFL ਜਿਹੜੀ ਹੈਗੀ ਹੈ, ਇਹ ਸਾਰਾ ਜਿੰਨਾ ਜ਼ਹਿਰ ਆ ਜਾਂ ਧਰਤੀ ਹੇਠਾਂ ਬੋਰ ਕਰਕੇ ਤੇ ਜਾਂ ਪਾਣੀ 'ਚ ਪਾ ਰਹੇ ਆ। ਜਿੰਨਾ ਤੁਹਾਡਾ ਨੰਗਲ ਦਾ ਸ਼ਹਿਰ ਦਾ ਜਿੰਨਾ ਸੀਵਰੇਜ ਆ, ਲੋਕਾਂ ਦਾ ਟੱਟੀ ਪਿਸ਼ਾਬ ਆ, ਪਸ਼ੂਆਂ ਦਾ ਗੋਹਾ, ਸਭ ਮੂਤ ਵਿੱਚ ਹੀ ਆਉਂਦਾ। ਜਿੰਨਾ ਅਨੰਦਪੁਰ ਸਾਹਿਬ ਦਾ, ਜਿੰਨੇ ਸ਼ਹਿਰ ਦਾ ਜਿੰਨਾ ਗੰਦ ਹੈ, ਵਿੱਚ ਜਾਂਦਾ। ਅਸੀਂ ਉਹ ਜੈਸਲਮੇਰ ਤੋਂ ਲੈ ਕੇ ਬੀਕਾਨੇਰ, ਗੰਗਾਨਗਰ ਤੱਕ ਗਏ, ਸਾਰਾ ਦੱਖਣੀ ਮਾਲਵਾ ਘੁੰਮੇ, ਫਿਰੋਜ਼ਪੁਰ, ਫਰੀਦਕੋਟ, ਅਬੋਹਰ, ਮਲੋਟ, ਫਾਜ਼ਿਲਕਾ ਦੇ ਪਿੰਡਾਂ 'ਚ ਗਏ। ਲੋਕਾਂ ਨੂੰ 80-80% ਲੋਕਾਂ ਨੂੰ ਇੱਥੇ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਆਹ ਜਿਹੜੇ ਜਵਾਕ, ਜਿਵੇਂ ਬੱਚਾ ਬੈਠਾ ਗੋਦੀ 'ਚ, ਆਹ ਜਿਹੜੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ, ਅਪਾਹਜ ਜਵਾਕ ਨੇ, ਲੂਲੇ ਲੰਗੜੇ ਜਵਾਕ ਵੀਲਚੇਅਰਾਂ ਤੇ ਪਏ ਆ। ਉੱਥੇ ਲੋਕਾਂ ਦਾ ਵਿਰਲਾਪ ਸੁਣਨ ਵਾਲਾ, ਲੋਕ ਕਲਪਦੇ ਆ, ਤੜਫਦੇ ਆ ਵੀ ਸਾਡੇ ਬੱਚੇ ਨਹੀਂ ਸਹੀ ਪੈਦਾ ਹੋ ਰਹੇ। ਆਪਣੇ ਸ਼ਹਿਰਾਂ ਦੇ ਵਿੱਚ ਥਾਂ ਥਾਂ ਤੇ IVF centre ਖੁੱਲ੍ਹ ਗਏ। ਇਹਦੇ ਸੈਂਟਰ ਟੀਕੇ ਨਾਲ ਜਵਾਕ ਲੈਣ ਲੱਗ ਗਏ, ਮੱਝ ਦੇ ਵੀ ਟੀਕਾ, ਗਾਂ ਦੇ ਵੀ ਟੀਕਾ, ਬੁੜੀਆਂ ਟੀਕਾ ਭਰਾਉਣ ਲੱਗ ਗਏ। ਤੁਹਾਡੇ ਇੱਕ ਵਧੀਆ ਗੱਲ ਲੱਗੀ, ਤੁਹਾਡੇ ਪਿੰਡਾਂ ਸਾਹਨ ਹੈਗੇ ਆ, ਝੋਟੇ ਹੈਗੇ ਆ ਨਾ? ਰੋਪੜ ਦੇ ਵਿੱਚ ਝੋਟੇ ਹੈਗੇ, ਰੋਪੜ ਤੋਂ ਇੱਧਰ ਨੂੰ ਟੱਪ ਜਾਓ, ਕਿਸੇ ਪਿੰਡ ਝੋਟਾ ਹੀ ਹੈ ਨਹੀਂ। ਇਹ ਹੈਗੇ ਕਿ ਨਹੀਂ ਝੋਟੇ ਤੁਹਾਡੇ ਕੋਲੇ? ਤੁਹਾਡੇ ਕਈ ਗੱਲਾਂ ਵਧੀਆ ਲੱਗੀਆਂ। ਤੁਸੀਂ ਛੋਟੀ ਖੇਤੀ ਦੇ ਕਿਸਾਨ ਲੋਕ ਆ, ਪਰ ਤੁਸੀਂ ਆਪਣੇ ਘਰਾਂ 'ਚ ਖੇਤਾਂ 'ਚ ਸਬਜ਼ੀ ਆਪਣੇ ਜੋਗੀ ਲਾਈ ਹੋਈ ਹੈ। ਸਾਡੇ ਤਾਂ ਰੇਹੜੀਆਂ ਤੋਂ ਖਰੀਦਦੇ ਆ ਜਿਹੜੀ ਜ਼ਹਿਰ ਵਾਲੀ।
ਤੁਹਾਡੇ ਮੈਂ ਦੇਖਿਆ ਘਰ ਤੁਹਾਡੇ ਆਮ ਸਿੰਪਲ ਜਿਹੇ ਘਰ ਆ, ਕੋਈ ਬਾਹਲੇ ਟੌਰ ਟਪੱਲੇ ਵਾਲੇ ਨਹੀਂ। ਉਹ ਸਾਡੇ ਵਾਲੇ ਪਾਸੇ ਪਾਏ ਚੱਕ ਚੱਕ ਕੇ ਲਿਮਟਾਂ ਚੱਕ ਚੱਕ ਕੇ ਕਰ ਦਿਓ, ਤਿੰਨ ਤਿੰਨ ਮੰਜ਼ਲੇ ਪਾ ਲਏ ਘਰੇ, ਜੌਂਡੀਅਰ, ਸਵਰਾਜ, ਵੱਡੇ ਵੱਡੇ ਟਰੈਕਟਰ ਖੜੇ ਆ, ਵੱਡੀਆਂ ਵੱਡੀਆਂ ਫਾਰਚੂਨਰਾਂ ਗੱਡੀਆਂ ਖੜੀਆਂ, ਕਰਜ਼ੇ ਚੱਕੀ ਜਾਂਦੇ ਆ, ਲੜਾਈ ਤੁਰੇ ਜਾਂਦੇ ਨੇ, ਫਾਹਾ ਲਈ ਜਾਂਦੇ ਆ। ਪੰਜਾਬ 'ਚ ਜ਼ਮੀਨ ਨਹੀਂ ਮਿਲਣੀ, ਅਸੀਂ ਬਹੁਤ ਚਿਰ ਦੇ ਕਲਪਦੇ ਆ। ਆ ਪਰਸੋਂ ਦੀ ਗੱਲ ਹੈ, ਮੇਰਾ ਰਾਮਪੁਰਾ ਸ਼ਹਿਰ ਹੈ ਬਠਿੰਡੇ ਜ਼ਿਲ੍ਹੇ 'ਚ, ਜਿੱਥੇ ਮੇਰਾ ਪਿੰਡ ਹੈ, 19 ਕਰੋੜ 60 ਲੱਖ ਦਾ ਕਿੱਲਾ ਵਿਕਿਆ ਉੱਥੇ। ਆ ਲਲਤੋਂ ਪਿੰਡ ਦੇ ਬੰਦੇ ਆਏ ਨੇ ਲੁਧਿਆਣੇ ਦੇ, ਉਹ ਕਹਿੰਦੇ ਬਾਈ ਸਾਡੇ ਪਿੰਡ 98 ਕਰੋੜ ਨੂੰ ਕਿੱਲਾ ਵਿਕਿਆ, 98 ਕਰੋੜ ਨੂੰ। ਜ਼ਮੀਨ ਨਹੀਂ ਮਿਲਣੀ। ਜਿਹੜੇ ਬੰਦੇ ਮੇਰੀਆਂ ਗੱਲਾਂ ਦਾ ਮਜ਼ਾਕ ਉਡਾਉਂਦੇ ਆ, ਮਖੌਲ ਸਮਝਦੇ ਆ ਵੀ ਲੱਖਾਂ ਕਹਿੰਦਾ 400 ਕਰੋੜ ਨੂੰ ਕਿੱਲਾ, ਮੈਂ ਕਹਿੰਦਾ 400 ਕਰੋੜ ਛੱਡੋ, 500 ਕਰੋੜ ਛੱਡੋ, ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੀ ਧਰਤੀ ਤੇ ਪੈਲੀ ਨਹੀਂ ਮਿਲਣੀ। ਸਾਡੇ ਲੋਕ ਵੇਚ ਵੇਚ ਜ਼ਮੀਨਾਂ ਬਾਹਰਲੇ ਮੁਲਕਾਂ ਨੂੰ ਭੱਜ ਤੁਰੇ। ਬਾਹਰ ਜਾਣਾ ਕੋਈ ਮਾੜਾ ਨਹੀਂ, ਜਾਓ ਜੀ ਸਦਕੇ ਜਾਓ, ਕਮਾਈਆਂ ਕਰਕੇ ਵਾਪਸ ਪੰਜਾਬ ਦੀ ਧਰਤੀ ਤੇ ਆਓ। ਐਸੇ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ ਜਿੱਥੇ ਤੁਸੀਂ ਬੈਠੇ ਹੋ, ਇੱਥੋਂ ਗੁਰੂ ਗੋਬਿੰਦ ਸਿੰਘ ਨੇ ਕੌਮ ਸਾਜੀ ਸੀ ਤੇ ਐਸੇ ਸਤਲੁਜ ਦੇ ਵਿੱਚੋਂ ਪਾਣੀ ਲੈ ਕੇ, ਜਲ ਲੈ ਕੇ ਅੰਮ੍ਰਿਤ ਤਿਆਰ ਕੀਤਾ ਸੀ ਤੇ ਮਰਜੀਵੜੇ ਪੈਦਾ ਕੀਤੇ ਸੀ। ਤੇ ਅੱਜ ਨਾ ਅਸੀਂ ਪਾਣੀ ਸਾਂਭ ਰਹੇ ਹਾਂ, ਨਾ ਉਹ ਧਰਤੀ ਤੋਂ ਸਾਂਭ ਰਹੇ ਹਾਂ, ਉਹ ਧਰਤੀ ਤੋਂ ਵੀ ਆਕੀ ਹੋ ਗਏ, ਬਾਗੀ ਹੋ ਗਏ, ਭਗੌੜੇ ਹੋ ਗਏ, ਭੱਜ ਤੁਰੇ। ਕਦੇ ਤੁਸੀਂ ਇੰਨੇ ਬੰਦੇ ਬੈਠੇ, ਗੁੱਸਾ ਨਾ ਕਰਿਓ, ਕਿਸੇ ਬੰਦੇ ਨੇ ਆਵਾਜ਼ ਬੁਲੰਦ ਕੀਤੀ ਵੀ ਯਾਰ ਪਾਣੀ ਨਾਲ ਜ਼ਹਿਰ ਪੈ ਰਹੀ ਹੈ? ਆਹ ਪਟਿਆਲੇ ਸਰਸ ਮੇਲਾ ਲੱਗਿਆ ਹੋਇਆ ਹੈ ਪੋਲੋ ਗਰਾਊਂਡ ਦੇ ਵਿੱਚ, ਤੇ ਮੁੰਡੇ ਨੇ ਵੀਡੀਓ ਭੇਜੀ ਮੈਨੂੰ, ਉੱਥੇ ਇੱਕੋ ਹੀ ਬੋਰਡ ਲੱਗਿਆ ਪੰਜਾਬੀ ਦਾ, ਮੇਲੇ ਨੂੰ ਸਾਫ਼ ਸੁਥਰਾ ਰੱਖੋ ਜੀ, ਬਾਕੀ ਸਾਰੇ ਬੋਰਡਾਂ ਤੇ ਹਿੰਦੀ ਹੈ। ਕਿਸੇ ਬੰਦੇ ਨੇ ਕਿਹਾ ਵੀ ਪੰਜਾਬ ਦੇ ਵਿੱਚ ਸਾਡੀ ਧਰਤੀ ਤੇ ਸਾਡੇ ਬੋਰਡਾਂ ਦੇ ਉੱਤੇ, ਦੁਕਾਨਾਂ ਦੇ ਉੱਤੇ ਹਿੰਦੀ ਕਿਉਂ ਬਈ? ਅੱਜ ਆਵੜੇ ਮੈਂ ਪੂਰਾ ਦੱਖਣ ਘੁੰਮਿਆ, ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤਾਮਿਲ, ਤੇਲੰਗਾਨਾ। ਉਹ ਲੋਕ ਆ, ਤੁਸੀਂ ਗੱਲ ਕਰਕੇ ਦਿਖਾਓ ਦੂਜੀ ਬੋਲੀ 'ਚ, ਕਿਸੇ ਬੋਰਡ ਦੇ ਉੱਤੇ ਉਹਨਾਂ ਦੇ, ਦੁਕਾਨਾਂ ਦੇ ਉੱਤੇ ਉਹਨਾਂ ਦੇ, ਸਕੂਲਾਂ ਦੇ, ਜਿੱਥੇ ਮਰਜ਼ੀ ਵਗ ਜਾਓ, ਹਾਈਵੇ ਦੇ ਉੱਤੇ ਬੋਰਡ ਲੱਗੇ ਆ, ਉਹਨਾਂ ਦੀ ਬੋਲੀ ਕਿਸੇ ਦੀ ਕੰਨੜ ਹੈ, ਕਿਸੇ ਦੀ ਤਾਮਿਲ ਹੈ,
ਸਾਰੀ ਮਾਤਰ ਭਾਸ਼ਾ ਲਿਖੀ ਵੀ ਨਹੀਂ ਆਊ।
ਕਿਸੇ ਦੀ ਬੰਗਾਲੀ ਆ, ਬੰਗਾਲਾਂ ਦੀ ਦੂਜੀ ਬੋਲੀ ਹੈ ਨਹੀਂ। ਉਹਦਾ ਜੇ ਆਪਾਂ ਮੰਗ ਲਈਏ, ਉਹ ਸਮਾਨ ਮੰਗਦੇ ਦੁਕਾਨ ਤੋਂ ਜਾ ਕੇ ਦੂਜੀ ਬੋਲੀ 'ਚ ਬੋਲਦੇ ਨਹੀਂ। ਤੇ ਸਾਡਾ ਘਾਣ ਹੋ ਰਿਹਾ ਬੋਲੀ ਦਾ। ਆਹ ਜਿਹੜੇ ਜਵਾਕਾਂ ਨੂੰ ਪਤਾ ਨਹੀਂ ਕਿਹੜੀਆਂ ਬੋਲੀ ਪੜ੍ਹਾਈ ਜਾਂਦੇ ਸਕੂਲਾਂ ਦੇ ਵਿੱਚ, ਆਪਾਂ ਉੱਥੇ ਵੀ ਚੁੱਪ ਆ। ਦੱਸੋ, ਬਾਂਹ ਖੜੀ ਕਰੋ ਵੀ ਮੈਂ ਆਪਣੇ ਬੱਚੇ ਨੂੰ ਸਕੂਲ 'ਚ ਗਿਆ ਕਿਤੇ ਪਤਾ ਕਰਨ ਵੀ ਕਿਹੜੇ ਇਤਿਹਾਸ ਨਾਲ ਜੋੜਦੇ ਆ ਤੇ ਕਿਹੜੀ ਬੋਲੀ ਪੜ੍ਹਾਉਂਦੇ ਆ। ਕੋਈ ਜਾਂਦਾ?
ਨਹੀਂ, ਪਹਿਲਾਂ ਇੱਥੇ ਵੀ ਇਹੀ ਤਾਂ।
ਸਾਰਾ ਹੀ ਹਾਲ ਹੈ ਜੀ।
ਆਹ ਰਾਏ ਰੋਡ ਤੇ ਇਹੀ ਹਾਲ ਆ।
ਹਾਲ ਜਿਹੜੀਆਂ ਕੌਮਾਂ ਸੁੱਤੀਆਂ ਹੁੰਦੀਆਂ ਨੇ ਨਾ, ਉਹ ਕੌਮਾਂ ਖਤਮ ਹੁੰਦੀਆਂ ਨੇ, ਉਹ ਕੌਮਾਂ ਨੂੰ ਲਤਾੜ ਦਿੱਤਾ ਜਾਂਦਾ ਹੈ। ਆਪਾਂ ਸੁੱਤੇ ਪਏ ਆ। ਸਾਡੇ ਲੋਕਾਂ ਨੂੰ ਕੱਲੇ ਪੈਸੇ ਦਾ ਲਾਲਚ ਆ, ਹੋਰ ਕੋਈ ਪਰਵਾਹ ਨਹੀਂ। ਤੁਹਾਡੇ ਇਲਾਕੇ ਦੇ ਵਿੱਚ ਮਾਈਨਿੰਗ ਕਿੰਨੀ ਹੁੰਦੀ ਹੈ? 100-100 ਫੁੱਟ ਡੂੰਘੇ ਡੂੰਘੇ ਟੋਏ ਟੋਏ ਪੱਟਦੇ ਆ। ਅਸੀਂ ਭਲਾਨ ਪਿੰਡ ਗਏ, ਉਹ ਕਹਿੰਦੇ ਬਈ ਮਾਈਨਿੰਗ ਹੋਣ ਲੱਗੀ, ਚਾਰ ਬੰਦੇ ਡਿਪਟੀ ਕੋਲੇ ਵਗ ਗਏ, ਡਿਪਟੀ ਗਲ ਪੈ ਗਿਆ ਵੀ ਭੱਜ ਇੱਥੋਂ ਓਏ।
2000 ਆਬਾਦੀ ਦਾ ਪਿੰਡ ਆ, ਬੰਦੇ ਚਾਰ ਉੱਠਦੇ ਆ। ਜੇ 400 ਉੱਠ ਕੇ ਗਿਆ ਹੁੰਦਾ, ਕਿਸੇ ਜ਼ਰੂਰਤ ਸੀ ਜੀ? ਆਪਾਂ ਕਹਿੰਦਾ ਛੱਡ ਪਰੇ, ਆਪਾਂ ਕੀ ਲੈਣਾ, ਗਵਾਂਢੀਆਂ ਦੇ ਅੱਗ ਲੱਗੀ ਹੈ। ਇਹ ਅੱਗ ਗਵਾਂਢੀਆਂ ਦੇ ਲੱਗੀ ਹੈ, ਤੁਹਾਡੇ ਵੀ ਲੱਗਣੀ ਹੈ, ਸਿਰਫ ਤੁਹਾਡੇ ਤੱਕ ਆਉਣਾ ਇਹ। ਜੇ ਸੋਚਦੇ ਹੋ ਵੀ ਲੁਧਿਆਣੇ ਦਾ ਮਸਲਾ ਹੈ, ਲੁਧਿਆਣੇ ਦਾ ਨਹੀਂ, ਇਹ ਰੋਪੜ ਦਾ ਮਸਲਾ ਬਰਾਬਰ ਹੈ। ਜੇ ਬਠਿੰਡੇ 'ਚ ਮਸਲਾ, ਉਹੀ ਪਟਿਆਲੇ 'ਚ ਹੈ, ਜੋ ਪਟਿਆਲੇ ਉਹੀ ਜਲੰਧਰ ਹੈ, ਜਲੰਧਰ ਉਹ ਮਾਨਸਾ ਵੀ ਹੈ। 2000 ਥਾਵਾਂ ਤੋਂ ਪਾਣੀ ਜ਼ਹਿਰ ਪਾਈ ਜਾਂਦੇ, 2000 ਥਾਵਾਂ ਤੋਂ ਪੂਰੇ ਪੰਜਾਬ 'ਚ ਥੱਲੇ ਬੋਰ ਕਰਕੇ। ਆਪਾਂ ਦਰਿਆਵਾਂ ਦਾ ਪਾਣੀ ਲੜ ਕੇ, ਘੁਲ ਕੇ, ਸੰਘਰਸ਼ ਕਰਕੇ ਸਾਫ਼ ਕਰ ਲਾਂਗੇ। ਜਿਹੜੀ ਪੱਥਰਾਂ ਜ਼ਹਿਰ ਪਾਤੀ ਕਿਵੇਂ ਨਿਕਲੂ? ਕਦੇ ਇਹਨਾਂ ਮੁੱਦਿਆਂ ਤੇ ਸਰਕਾਰਾਂ ਚੁਣੀਆਂ? ਪਾਣੀ ਤੇ, ਬੋਲੀ ਤੇ, ਵਾਤਾਵਰਨ ਤੇ, ਹਵਾ ਤੇ, ਧਰਤੀ ਨੂੰ ਬਚਾਉਣ ਤੇ ਸਰਕਾਰ ਚੁਣੀ ਹੈ? ਗਲੀ ਬਣਾ ਦਿਓ ਜੀ, ਨਾਲੀ ਬਣਾ ਦਿਓ ਜੀ, ਲਾਇਸੈਂਸ ਬਣਾ ਦਿਓ ਜੀ, ਆਹ ਮੇਰਾ ਨਿੱਜੀ ਕੰਮ ਇਹ ਕਰ ਦਿਓ ਜੀ, ਆਹ ਟਰਾਂਸਫਾਰਮਰ ਧਰਾ ਦਿਓ ਜੀ, ਐ ਸਰਕਾਰਾਂ ਚੁਣਦੇ ਆ। ਬੰਦਾ ਸਰਪੰਚ, ਮੈਂਬਰ, ਐਮਐਲਏ, ਐਮਪੀ ਚੁਣਨ ਵੇਲੇ ਸੋਚ, ਉਹਦੀ ਸਮਝ, ਉਹਦੀ ਦੂਰਦਰਸ਼ੀ, ਉਹਦੀ ਵਿਚਾਰਧਾਰਾ ਦੇਖੀਏ ਬੰਦਾ ਕੀ ਹੈ, ਇਹ ਸਮਝ ਕੀ ਹੈ, ਕੀ ਕਰੂਗਾ। ਇਹ ਮਸਲਾ ਇੱਥੇ ਨਹੀਂ ਖੜਨਾ। ਸੋਚਿਓ ਕੀ ਇਹ ਧਰਤੀ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਰਹਿਣ ਜੋਗੀ ਹੈਗੀ ਆ? ਬਚੂ? 2039 ਤੱਕ ਡੈਡਲਾਈਨ ਆ ਪੰਜਾਬ ਕੋਲੇ ਕਿ ਪੰਜਾਬ ਦਾ ਪਾਣੀ ਮੁੱਕ ਜਾਣਾ 40 ਤੱਕ ਜਾਣਾ, 15 ਸਾਲ ਬਚੇ ਆ।